Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਟੌਪਿਕ ਕਰਾਂਗੇ, ਵਿਸਮਿਕ। Now let's start. ਸਭ ਤੋਂ ਪਹਿਲੇ ਉਹਦੀ ਪਰਿਭਾਸ਼ਾ। ਜਿਨ੍ਹਾਂ ਸ਼ਬਦਾਂ ਤੋਂ ਖੁਸ਼ੀ, ਗਮੀ, ਹੈਰਾਨੀ, ਸੰਬੋਧਨ, ਫਿਟਕਾਰ ਆਦਿ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਕੀ ਕਹਿੰਦੇ ਹਨ? ਵਿਸਮਿਕ ਕਹਿੰਦੇ ਹਨ ਜਾਂ ਉਹ ਵਿਸਮਿਕ ਅਖਵਾਉਂਦੇ ਹਨ। ਜਿਵੇਂ, ਹਾਏ ਮੇਰਾ ਸਿਰ ਦਰਦ ਨਾਲ ਫਟ ਰਿਹਾ ਹੈ। ਉਫ਼, ਬਾਜ਼ਾਰ ਵਿੱਚ ਕਿੰਨੀ ਭੀੜ ਹੈ। ਵਾਹ, ਤੁਸੀਂ ਤਾਂ ਕਮਾਲ ਕਰ ਦਿੱਤੀ। ਇਹਨਾਂ ਵਿੱਚ ਹਾਏ, ਉਫ਼, ਵਾਹ ਕੀ ਹੈ? ਵਿਸਮਿਕ ਸ਼ਬਦ ਹੈ। ਇਸੇ ਤਰ੍ਹਾਂ ਬੱਲੇ ਬੱਲੇ, ਅਸ਼ਕੇ, ਆਹਾ, ਖਬਰਦਾਰ ਆਦਿ ਵਿਸਮਿਕ ਸ਼ਬਦ ਅਖਵਾਉਂਦੇ ਹਨ। ਹੁਣ ਇਹ ਸ਼ਬਦ ਕਿਹੜੀ ਸ਼੍ਰੇਣੀ ਵਿੱਚ ਆਉਂਦੇ ਹਨ, ਯਾਨੀ ਕਿ ਇਹਨਾਂ ਦੀ ਕਿਹੜਾ ਪ੍ਰਕਾਰ ਹੈਗਾ ਜਾਂ ਕਿਹੜਾ ਨਾਂ ਹੈਗਾ, ਜਿਵੇਂ ਸੰਬੋਧਿਕ ਵਿਸਮਿਕ ਹੈ ਜਾਂ ਪ੍ਰਸ਼ੰਸਾਵਾਚਕ ਹੈ, ਉਹ ਅਸੀਂ ਅੱਗੇ ਪੜਾਂਗੇ। ਇਹ ਕਿਹੜੀ ਉਦਾਹਰਨ ਹੈਗੀ ਹੈ, ਠੀਕ ਹੈ। ਵਿਸਮਿਕ ਦੀਆਂ ਕਿਸਮਾਂ। ਹੁਣ ਵਿਸਮਿਕ ਕਿੰਨੇ ਪ੍ਰਕਾਰ ਦੇ ਹਨ? 9 ਪ੍ਰਕਾਰ ਦੇ। ਕਿਹੜੇ ਕਿਹੜੇ? ਸੰਬੋਧਕੀ ਵਿਸਮਿਕ, ਪ੍ਰਸ਼ੰਸਾਵਾਚਕ। ਸੰਬੋਧਕੀ ਤੋਂ ਹੀ ਪਤਾ ਚੱਲਦਾ ਕਿਸੇ ਨੂੰ ਸੰਬੋਧਨ ਕਰਨਾ। ਪ੍ਰਸ਼ੰਸਾ ਜਿੱਥੇ ਕਿਸੇ ਦੀ ਤਾਰੀਫ ਕੀਤੀ ਜਾਂਦੀ ਹੈ। ਸ਼ੋਕਵਾਚਕ, ਸ਼ੋਕਵਾਚਕ ਵਿੱਚ ਸਤਿਕਾਰਵਾਚਕ, ਹੈਰਾਨੀਵਾਚਕ, ਇੱਛਾਵਾਚਕ, ਫਿਟਕਾਰ ਯਾਨੀ ਕਿ ਇਹ ਕਿਸੇ ਨੂੰ ਫਿਟਕਾਰ ਲਗਾਣੀ, ਸੂਚਨਾਵਾਚਕ ਤੇ ਆਸ਼ੀਸ਼ਵਾਚਕ ਜਿੱਥੇ ਕਿਸੇ ਨੂੰ ਆਸ਼ੀਸ਼ ਵਗੈਰਾ ਦੇਣਾ। ਨਾਮਾਂ ਤੋਂ ਹੀ ਪਤਾ ਚੱਲ ਜਾਂਦਾ ਕਿ ਇਹਦੇ ਵਿੱਚ ਕੀ ਆ ਸਕਦਾ, ਠੀਕ ਹੈ। ਸਭ ਤੋਂ ਪਹਿਲਾਂ ਕੀ ਹੈ? ਸੰਬੋਧਕੀ ਵਿਸਮਿਕ। ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਜਾਂ ਆਵਾਜ਼ ਦੇਣ ਲਈ ਵਰਤੇ ਜਾਂਦੇ ਹਨ, ਸੰਬੋਧਕੀ ਵਿਸਮਿਕ ਅਖਵਾਉਂਦੇ ਹਨ, ਜਿਵੇਂ ਮੁੰਡਿਆ, ਵੇ, ਨੀ ਆਦਿ। ਹੁਣ ਇਹਦੀ ਉਦਾਹਰਨ ਹੈ ਪਹਿਲੀ, ਓਏ ਕਾਕਾ ਜਰਾ ਇੱਧਰ ਆਵੀਂ। ਦੂਜਾ, ਓਏ ਮੁੰਡਿਆ ਪਾਣੀ ਲਿਆ, ਨੀ ਕੁੜੀਏ ਪੰਖਾ ਬੰਦ ਕਰ ਦੇ। ਇਹ 'ਚ ਨੀ ਕੁੜੀਏ ਵੀ ਆ ਸਕਦਾ ਹੈ ਤੇ ਓਏ ਕਾਕਾ ਵੀ ਅਸੀਂ ਲਿਖ ਸਕਦੇ ਹਾਂ, ਠੀਕ ਹੈ। ਜਿਵੇਂ ਵੀ ਜਾਂ ਤੇ ਅਸੀਂ ਇਕੱਲੇ ਜਿਵੇਂ 'ਚ ਐ ਉਦਾਹਰਨ ਦੇ ਦਈਏ ਜਾਂ ਇੱਕ ਸੈਂਟੈਂਸ ਵੀ ਕੰਪਲੀਟ ਲਿਖ ਸਕਦੇ ਹਾਂ। ਜੇ ਤੁਸੀਂ ਇਕੱਲਾ ਜਿਵੇਂ ਵੀ ਲਿਖੋਗੇ, ਜਿਵੇਂ ਓਏ ਮੁੰਡਿਆ, ਨੀ ਕੁੜੀਏ, ਫਿਰ ਵੀ ਨੰਬਰ ਤੁਹਾਨੂੰ ਪੂਰੇ ਮਿਲਣਗੇ, ਠੀਕ ਹੈ। ਨੈਕਸਟ ਹੈ ਸੈਕਿੰਡ, ਸੂਚਨਾਵਾਚਕ ਵਿਸਮਿਕ। ਜਿਹੜੇ ਸ਼ਬਦ ਸੁਚੇਤ ਕਰਨ ਜਾਂ ਤਾੜਨਾ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਸੂਚਨਾਵਾਚਕ ਵਿਸਮਿਕ ਕਿਹਾ ਜਾਂਦਾ ਹੈ, ਜਿਵੇਂ ਖਬਰਦਾਰ, ਦੇਖਿਓ, ਸੁਣੋ ਜੀ, ਬਚ ਕੇ। ਇਹਦਾ ਪਹਿਲਾ ਵਾਕ, ਹੋਸ਼ ਕਰ, ਅੱਗੇ ਤੋਂ ਇਹ ਗਲਤੀ ਨਾ ਕਰੀਂ, ਯਾਨੀ ਕਿ ਉਹਨੂੰ ਖਬਰਦਾਰ ਕਰਤਾ। ਦੇਖਿਓ, ਉਸ ਤੇ ਇਤਬਾਰ ਨਾ ਕਰੋ। ਨੈਕਸਟ ਹੈ ਪ੍ਰਸ਼ੰਸਾਵਾਚਕ। ਜਿਹੜੇ ਵਿਸਮਿਕ ਪ੍ਰਸ਼ੰਸਾ, ਖੁਸ਼ੀ, ਹੁਲਾਸ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਪ੍ਰਸ਼ੰਸਾਵਾਚਕ ਵਿਸਮਿਕ ਕਿਹਾ ਜਾਂਦਾ ਹੈ, ਜਿਵੇਂ ਖੂਬ, ਵਾਹ, ਕਮਾਲ ਹੈ, ਬਹੁਤ ਅੱਛਾ ਆਦਿ। ਕਮਾਲ ਹੈ, ਇਹ ਤਸਵੀਰ ਤੁਸੀਂ ਬਣਾਈ ਹੈ।
ਵਾਹ, ਤੈਨੂੰ ਮਿਲ ਕੇ ਮਨ ਖੁਸ਼ ਹੋ ਗਿਆ। ਨੈਕਸਟ ਹੈ ਸ਼ੋਕਵਾਚਕ ਵਿਸਮਿਕ। ਜਿਹੜੇ ਵਿਸਮਿਕ ਸ਼ੋਕ ਜਾਂ ਦੁੱਖ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਸ਼ੋਕਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਉਫ, ਹਾਏ, ਉਈ ਮਾਂ, ਅਫਸੋਸ ਆਦਿ। ਆਹ, ਇਹ ਕੀ ਭਾਣਾ ਵਰਤਿਆ ਹੈ। ਹਾਏ, ਕੀ ਹੋ ਗਿਆ। ਨੈਕਸਟ ਹੈ ਸਤਿਕਾਰਵਾਚਕ ਵਿਸਮਿਕ। ਇੱਥੋਂ ਪਤਾ ਹੀ ਚੱਲਦਾ ਕਿ ਜਿੱਥੇ ਸਤਿਕਾਰ ਦਿੱਤਾ ਜਾਏ ਜਾਂ ਪਿਆਰ ਦੇ ਭਾਵ ਪ੍ਰਗਟ ਹੋਣ, ਠੀਕ ਹੈ, ਵਰਤੇ ਜਾਣ, ਉਹਨਾਂ ਨੂੰ ਸਤਿਕਾਰਵਾਚਕ ਵਿਸਮਿਕ ਕਹਿੰਦੇ ਹਨ। ਜਿਵੇਂ ਧੰਨ ਭਾਗ, ਆਓ ਜੀ, ਜੀ ਆਇਆਂ ਨੂੰ, ਧੰਨ ਭਾਗ ਆਦਿ। ਆਓ ਜੀ, ਆਰਾਮ ਨਾਲ ਖਲੋ ਕੇ, ਖੁੱਲ੍ਹੇ ਹੋ ਕੇ ਬੈਠੋ। ਜੀ ਆਇਆਂ ਨੂੰ, ਤੁਸੀਂ ਬੜੀ ਦੇਰ ਮਗਰੋਂ ਦਰਸ਼ਨ ਦਿੱਤੇ ਹਨ। ਨੈਕਸਟ 6 ਪੁਆਇੰਟ ਹੈ ਫਿਟਕਾਰਵਾਚਕ ਵਿਸਮਿਕ। ਇਸ ਵਿਸਮਿਕ ਵਿੱਚ ਜਿੱਥੇ ਲਾਲਤ ਜਾਂ ਫਿਟਕਾਰ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਫਿਟਕਾਰਵਾਚਕ ਵਿਸਮਿਕ ਕਹਿੰਦੇ ਹਨ। ਜਿਵੇਂ ਬੇਸ਼ਰਮ, ਫਿੱਟੇ ਮੂੰਹ, ਲੱਖ ਲਾਹਨਤਾਂ, ਦੁਰ ਦੁਰ। ਠੀਕ ਹੈ। ਫਿੱਟੇ ਮੂੰਹ, ਤੂੰ ਇਹ ਭੈੜਾ ਕੰਮ ਕੀਤਾ। ਲੱਖ ਲਾਹਨਤਾਂ, ਪਿਤਾ ਸਾਹਮਣੇ ਬੋਲਦੇ ਤੈਨੂੰ ਸ਼ਰਮ ਨਾ ਆਈ। ਨੈਕਸਟ ਪੁਆਇੰਟ ਹੈ ਅਸ਼ੀਸ਼ਵਾਚਕ ਵਿਸਮਿਕ। ਜਿਹੜੇ ਵਿਸਮਿਕ ਅਸ਼ੀਰਵਾਦ ਜਾਂ ਅਸ਼ੀਸ਼ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਅਸੀਸਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਭਲਾ ਹੋਵੇ, ਸਾਈਂ ਜੀਵੇ, ਖੁਸ਼ ਰਹੋ, ਜਿੰਦੇ ਰਹੋ। ਸਾਈਂ ਜੀਵੇ, ਤੂੰ ਮੇਰੀ ਸਹਾਇਤਾ ਕਰਕੇ ਪੁੰਨ ਖੱਟਿਆ ਹੈ, ਖੁਸ਼ ਰਹੋ। ਇਸੇ ਤਰ੍ਹਾਂ ਲੋੜਵੰਦਾਂ ਦੀ ਮਦਦ ਕਰਦੇ ਰਹੋ। ਇੱਛਾਵਾਚਕ ਵਿਸਮਿਕ। ਜਿਨ੍ਹਾਂ ਵਿੱਚੋਂ ਮਨ ਦੀ ਇੱਛਾ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਇੱਛਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਹੇ ਪਰਮਾਤਮਾ, ਕਾਸ਼, ਜੇ ਕਿਤੇ, ਹੇ ਕਰਤਾਰ ਆਦਿ। ਕਾਸ਼ ਮੈਂ ਵੀ ਮੰਤਰੀ ਹੁੰਦਾ। ਇਹ ਆਪਣੀ ਇੱਛਾ ਪ੍ਰਗਟ ਕਰਦਾ ਪਿਆ। ਜੇ ਕਿਤੇ ਮੇਰੇ ਕੋਲ ਵੀ ਵੱਡੀ ਕਾਰ ਹੁੰਦੀ। ਨੈਕਸਟ ਹੈ ਹੈਰਾਨੀ ਵਾਚਕ ਵਿਸਮਿਕ। ਜਿਹੜੇ ਵਿਸਮਿਕ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਹੈਰਾਨੀ ਵਾਚਕ ਵਿਸਮਿਕ ਕਹਿੰਦੇ ਹਨ। ਜਿਵੇਂ ਹੈ, ਅੱਛਾ, ਵਾਹ ਭਈ ਵਾਹ, ਓ ਹੋ ਹੋ ਆਦਿ। ਹਾਂ, ਉਸ ਦਾ ਸਵਰਗਵਾਸ ਹੋ ਗਿਆ ਹੈ। ਹਾਂ ਭਈ, ਵਾਹ ਭਈ ਵਾਹ, ਇਹ ਤਾਂ ਤੂੰ ਨਵੀਂ ਹੀ ਕਹਾਣੀ ਸੁਣਾ ਦਿੱਤੀ ਹੈ। ਐਂਡ ਲਾਸਟ ਹੈ ਖੁਸ਼ੀਵਾਚਕ ਵਿਸਮਿਕ। ਜਿਹੜੇ ਵਿਸਮਿਕ ਖੁਸ਼ੀ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਖੁਸ਼ੀਵਾਚਕ ਵਿਸਮਿਕ ਕਹਿੰਦੇ ਹਨ। ਜਿਵੇਂ ਕਮਾਲ ਹੋ ਗਈ ਤੇ ਆਹਾ। ਤੁਸੀਂ ਸਿਰਫ ਇਕੱਲਾ ਜਿਵੇਂ ਵੀ ਲਿਖ ਸਕਦੇ ਹੋ ਤੇ ਬਾਈ ਚਾਂਸ ਪੇਪਰ 'ਚ ਤੁਹਾਨੂੰ ਜ਼ਰੂਰੀ ਨਹੀਂ ਕਿ ਪੂਰਾ ਹੀ ਲਿਖਣ ਨੂੰ ਕਹੀ ਜਾ ਸਕਦੇ। 10 ਪੁਆਇੰਟ ਹੈ, ਅਸੀਂ ਕੋਈ ਵੀ ਨੰਬਰ ਕਈ ਬੋਲ ਸਕਦੇ, ਸਤਿਕਾਰਵਾਚਕ ਲਿਖੋ ਜਾਂ ਸੰਬੋਧਨੀ ਲਿਖੋ ਜਾਂ ਸੂਚਨਾਵਾਚਕ ਵਿਸਮਿਕ ਲਿਖੋ, ਕੋਈ ਵੀ ਅਸੀਂ ਕਹਿ ਸਕਦੇ ਤੇ ਕਈ ਵਾਰੀ ਪੂਰਾ ਵੀ ਆ ਸਕਦਾ, ਠੀਕ ਹੈ। ਜੇ ਤੇ 2 ਪੁਆਇੰਟ ਆਉਣਗੇ ਤੇ ਉਹਦੇ ਵਿੱਚ ਤੁਸੀਂ ਇਹ ਐਗਜ਼ਾਮਪਲ ਦੇਣੀ ਹੈ, ਤੇ ਜੇ ਪੂਰਾ ਆਏਗਾ ਤੇ ਉਹ 'ਚ ਮੇਨ ਮੇਨ ਦੱਸਣਾ ਕੀ ਹੈ ਤੇ ਜਿਵੇਂ ਲਿਖਣਾ, ਫਿਰ ਐਗਜ਼ਾਮਪਲ ਦੇਣ ਦੀ ਲੋੜ ਨਹੀਂ, ਠੀਕ ਹੈ।